ਪ੍ਰਸ਼ਾਸਨ ਉੱਤੇ ਕਾਰਵਾਈ ਨਹੀਂ ਕਰਦਾ।
ਵੱਲੋਂ ਹਿੰਦੂ ਨੇਤਾਵਾਂ ਨੂੰ ਧਮਕਾਇਆ ਜਾਂਦਾ, ਜੇ ਕੋਈ ਬੱਚਾ ਆਪਣੇ ਧਰਮ ਦੀ ਗੱਲ ਕਰਦਾ ਤਾਂ ਉਹਨੂੰ ਦਬਕੇ ਮਾਰਨੇ, ਇਦਾਂ ਦੇ ਕੰਮ ਕਰਨੇ ਬੜੀ ਮਾੜੀ ਗੱਲ ਹੈ।
ਅੱਜ ਸਮੂਹ ਹਿੰਦੂ ਸੰਗਠਨਾਂ ਨੇ ਇਹ ਚੀਜ਼ ਸੋਚੀ ਹੈ ਵੀ ਜੇ ਤਿੰਨ ਤਰੀਕ ਤੱਕ ਕਾਰਵਾਈ ਨਹੀਂ ਹੁੰਦੀ ਤੇ ਚਾਰ ਤਰੀਕ ਨੂੰ ਜਿਹੜਾ ਵੀ ਘਿਰਾਓ ਹੋਏਗਾ, ਉਹ ਪ੍ਰਸ਼ਾਸਨ ਦੀ ਆਪਣੀ ਜ਼ਿੰਮੇਵਾਰੀ ਹੋਏਗੀ ਕਿ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਜਾਂ ਕੁਝ ਵੀ ਹੁੰਦਾ ਤਾਂ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।
ਪ੍ਰਸ਼ਾਸਨ ਨੂੰ ਚਾਹੀਦਾ ਵਾ ਹਰ ਬੰਦੇ ਨੂੰ ਇੱਕ ਬਰਾਬਰ ਦੇਖਣਾ ਔਰ ਹਰ ਬੰਦੇ ਦਾ ਜਿਹੜਾ ਹੱਕ ਹੈ ਆਪਣੇ ਧਰਮ ਲਈ ਲੜਨਾ ਜਾਂ ਆਪਣੇ ਧਰਮ ਦੀ ਗੱਲ ਕਰਨੀ ਹਰ ਬੰਦੇ ਦਾ ਅਧਿਕਾਰ ਹੈ। ਜੇ ਉਸ ਬੱਚੇ ਨੇ ਆਪਣੇ ਧਰਮ ਦੀ ਗੱਲ ਕੀਤੀ ਤੇ
ਪਹਿਲੇ ਵੀ ਕਈ ਵਾਰ ਤੁਹਾਡੇ ਵੱਲੋਂ ਪਰਚਾ ਦਰਜ ਕਰਵਾਇਆ ਜਾਂਦਾ, ਫਿਰ
ਪਰਚੇ
ਪ੍ਰਸ਼ਾਸਨ ਨੇ ਇਹਨੇ
ਮਾਫੀ ਮਾਫੀ
ਦਰਜ ਹੋਏ ਵੀ ਹੋਏ ਕਈ ਵਾਰੀ
ਇਹ ਗੱਲ ਕਹਿ ਕੇ ਉਸ ਬੱਚੇ ਨੂੰ ਉੱਥੋਂ
ਮੰਗੀ ਜਾਂਦੀ ਹੈ ਸਿੰਗਰਾਂ ਦੇ
ਸਾਡੇ
ਦਫ਼ਤਰੋਂ
ਵੱਲੋਂ, ਕਿ ਇਸ ਇਹਨੂੰ ਵੀ ਇਸ
ਵੱਲੋਂ।
ਬਾਹਰ ਕੱਢਿਆ ਗਿਆ ਤੇ ਬੜੀ ਸ਼ਰਮ ਦੀ ਗੱਲ।
ਤਰ੍ਹਾਂ ਮਾਫ ਕੀਤਾ
ਅਸੀਂ
ਨਹੀਂ, ਬਿਲਕੁਲ ਨਹੀਂ, ਬਿਲਕੁਲ ਜੀ, ਬਿਲਕੁਲ ਨਹੀਂ।
ਜਾਵੇਗਾ ਜਾਂ ਇੱਥੇ ਪਰਚਾ ਦਰਜ ਕੀਤਾ ਜਾਵੇ?
ਕੱਲ੍ਹ ਜਿਹੜੀ ਸੰਗਠਨਾਂ ਦੀ ਮੀਟਿੰਗ ਹੋਈ, ਉਹਦੇ ਵਿੱਚ ਸਾਫ਼ ਔਰ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਇਹਦੇ ਉੱਤੇ ਮੁਕੱਦਮਾ ਦਰਜ ਕਰਾਇਆ ਜਾਏਗਾ, ਕੋਈ ਮਾਫੀ ਨਹੀਂ ਦਿੱਤੀ ਜਾਏਗੀ, ਕਿਸੇ ਪ੍ਰਕਾਰ ਦੀ ਕੋਈ ਮਾਫੀ ਨਹੀਂ ਹੋਏਗੀ।
ਦੇਖੋ, ਤਿੰਨ ਤਰੀਕ ਤਿੰਨ ਤਰੀਕ ਤੋਂ ਬਾਅਦ ਜਿਹੜਾ ਸਾਡਾ ਧਰਨਾ ਸਮੂਹ ਜਲੰਧਰ ਸੰਗਠਨਾਂ ਦਾ ਵਾ, ਧਰਨੇ ਦਾ ਜੇ ਨਤੀਜਾ ਸਾਨੂੰ ਧਰਨੇ ਦਾ ਨਾ ਨਤੀਜਾ ਨਿਕਲਿਆ ਤਾਂ ਫਿਰ ਹਾਈਵੇ ਤੇ ਵੀ ਬਵਾਂਗੇ।
ਮੁਕੱਦਮਾ ਦਰਜ ਹੋਏਗਾ ਤੇ ਮੁਕੱਦਮਾ ਦਰਜ ਹੋਣ ਤੋਂ ਬਾਅਦ ਹੀ, ਔਰ ਜਲੰਧਰ 'ਚ ਅਗਰ ਇਹ ਸਿੰਗਰ ਆਂਦਾ ਵੀ ਆ ਤੇ ਇਹਦਾ ਮੂੰਹ ਕਾਲਾ ਵੀ ਅਸੀਂ ਕਰਾਂਗੇ ਔਰ ਇਹਦਾ ਕੋਈ ਵੀ ਜਲੰਧਰ 'ਚ ਸ਼ੋਅ ਨਹੀਂ ਹੋਣ ਦਿਆਂਗੇ।
ਸਾਡੇ ਤੇ ਪ੍ਰਸ਼ਾਸਨ ਪਰਚਾ ਦੇ ਦੇ, ਫਿਰ ਅਸੀਂ ਕਹਿੰਦੇ ਸਾਡੇ ਤੇ ਯੋਧੇ ਤੇ ਨਹੀਂ ਦੇਣਾ, ਫਿਰ ਸਾਡੇ ਤੇ ਪਰਚਾ ਦੇਣਾ, ਅਸੀਂ ਪਰਚੇ ਕਰਾ।
ਜੈ ਸ਼ੰਕਰ ਜੀ ਸਾਰਿਆਂ ਨੂੰ। ਮੈਂ ਰੋਹਿਤ ਜੋਸ਼ੀ, ਕਾਰਜਕਾਰਨੀ Punjab ਰਾਜ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ। ਸਾਡੇ ਕੁਐਸਚਨ ਦਾ ਦੇਖੋ ਇੱਕੋ ਹੀ ਆਨਸਰ ਹੈਗਾ ਵਾ ਕਿ ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ ਚੀਜ਼ ਦੇ ਵਿੱਚ ਕਿ ਦੇਖੋ, ਅਗਰ ਮੈਂ ਸ਼ਿਵ ਸੈਨਾ ਚ ਹਾਂ, ਹੋਰ ਸ਼ਿਵ ਸੈਨਾ ਦੇ ਸੰਗਠਨ ਹੈਗੇ ਆ, ਹਿੰਦੂ ਸੰਗਠਨ ਹੈਗੇ ਆ, ਅਗਰ ਉਹਨਾਂ ਦੀ ਨੁਮਾਇੰਦਗੀ ਦਿੱਤੀ, ਨੁਮਾਇੰਦਗੀ ਕਰਨ ਦਾ ਇਹ ਚੀਜ਼ ਹੁੰਦਾ ਵਾ ਕਿ ਹਰ ਚੀਜ਼ ਨੂੰ ਚਲਾਉਣ ਵਾਸਤੇ ਇੱਕ ਇੰਜਨ ਦੀ ਜ਼ਰੂਰਤ ਹੁੰਦੀ ਹੈ। ਪਰ ਇੰਜਨ ਦੇ ਨਾਲ ਜਿਹੜੇ ਉਹਦੇ ਨਾਲ ਡੱਬੇ ਲੱਗੇ ਹੁੰਦੇ ਆ ਜਾਂ ਦੇਖੋ ਉਹਦੇ ਨਾਲ ਚੱਲਣ ਵਾਲੇ ਬੰਦੇ ਹੁੰਦੇ ਆ। ਆਪਾਂ ਆਪਣੇ ਆਪ ਨੂੰ, ਮੈਂ ਇੱਕ ਸਿਰਫ ਐਗਜ਼ਾਮਪਲ ਕਰਦਾ ਪਿਆ ਵਾਂ, ਇਹਨੂੰ ਕਿਤੇ ਗਲਤ ਰਸਤੇ ਵਾਸਤੇ ਲੈ ਕੇ ਨਾ ਜਾਈਓ ਕਿਸੇ। ਮੇਰਾ ਕਹਿਣ ਦਾ ਮੋਟਿਵ ਇਹ ਚੀਜ਼ ਦਾ ਵਾ ਕਿ ਕਈ ਬੰਦੇ ਇਸ ਚੀਜ਼ ਨੂੰ ਥੋੜ੍ਹਾ ਡਰ ਭੌ ਹੁੰਦਾ ਕਿ ਸਾਡੇ ਨਾਲ ਚੱਲਣਗੇ, ਨਹੀਂ ਚੱਲਣਗੇ, ਸ਼ਹਿਰ ਵਾਸੀ ਦੇ ਵਿੱਚ ਹੁੰਦਾ। ਆਪਾਂ ਚੱਲਣ ਨੂੰ ਤਿਆਰ ਆ ਸਾਰੇ, ਆਪਾਂ ਤਾਂ ਚੱਲਦੇ ਪਏ। ਜਿੰਨੀ ਦੇਰ ਤੱਕ ਸਾਡੇ ਵਿੱਚੋਂ ਜਾਨ ਹੈ, ਸਾਡੇ ਖੂਨ 'ਚ ਗਰਮੀ ਹੈ, ਉਨੀ ਦੇਰ ਦੇ ਵਿੱਚ ਆਪਾਂ ਇੱਦਾਂ ਦੇ ਜਦੋਂ ਵੀ ਕੰਮ ਹੋਏਗਾ ਉਹਦਾ ਵਿਰੋਧ ਵੀ ਕਰਾਂਗੇ ਔਰ ਜਿੰਨਾ ਸਾਡੇ ਕੋਲ ਸ਼ਮਤਾ ਹੋਏਗੀ ਵੱਧ ਤੋਂ ਵੱਧ ਫਾਈਨੈਂਸ਼ਲੀ ਵੀ ਔਰ ਫਿਜ਼ੀਕਲੀ ਵੀ, ਉਹ ਆਪਾਂ ਜਿੰਨੀ ਵੀ ਚੀਜ਼ਾਂ ਵਾ ਉਹ ਇਹਦੇ ਵਿੱਚ ਆਪਣਾ ਸਾਥ ਦੇਵਾਂਗੇ। ਔਰ ਆਪਾਂ ਸਿਰਫ ਅਪੀਲ ਇਹ ਚੀਜ਼ ਕਰਦੇ ਹਾਂ, ਬ- ਬੇਅਦਬੀਆਂ ਨੂੰ ਰੋਕਣ ਵਾਸਤੇ ਸਿਰਫ ਇੱਕੋ ਹੀ ਹੱਲ ਹੈਗਾ ਵਾ। ਉਹ ਹੱਲ ਇਹ ਚੀਜ਼ ਦਾ ਹੈਗਾ ਵਾ, ਪੂਰਾ ਸ਼ਹਿਰ ਜਿਹੜਾ ਹੈਗਾ ਵਾ, ਹਰ ਚੀਜ਼ ਜਦੋਂ ਉਹਨਾਂ ਨੂੰ ਲੱਗੇ ਇੱਦਾਂ ਦੀ ਚੀਜ਼ਾਂ ਦਾ, ਉਹ ਸਾਡੇ ਜਿੰਨੇ ਵੀ ਹਿੰਦੂ ਸੰਗਠਨ ਹੈ ਜਾਂ ਕਿਸੇ ਨਾ ਕਿਸੇ ਨਾਲ ਸੰਪਰਕ ਕਰਨ ਔਰ ਆਪ ਵੀ ਆ ਕੇ ਉਹ ਜਿਹੜੇ ਹੈਗੇ ਆ ਸਿਵਲ ਬੰਦਾ ਵੀ ਦੇ ਸਕਦਾ ਵਾ ਇੱਥੇ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਇੱਕ ਨੁਮਾਇੰਦਗੀ ਵਾਲਾ ਬੰਦੇ ਦਾ ਹੀ ਠੇਕਾ ਨਹੀਂ ਹੈਗਾ ਕਿ ਉਹੀ ਆ ਕੇ ਹਰ ਚੀਜ਼ਾਂ ਜਿਹੜੀਆਂ ਹੈਗੀਆਂ ਪ੍ਰਸ਼ਾਸਨ ਨੂੰ ਲਵੋ। ਜਿੰਨਾ ਕੁ ਫਰਜ਼ ਭਗਵਾਨ ਉੱਪਰ ਸਾਡਾ ਵਾ, ਉਹਨਾਂ ਦਾ ਵੀ ਫਰਜ਼ ਹੈਗਾ। ਉਹ ਸਾਡੇ ਨਾਲ ਜਾਂ ਨਹੀਂ ਹੈਗਾ ਤੇ ਸਾਨੂੰ ਸੰਪਰਕ ਕਰਨ, ਸਾਡੇ ਨਾਲ ਮਿਲ ਕੇ ਚੱਲਣ।
ਅੱਜ ਤੱਕ
ਜਦੋਂ ਦੇਖੋ ਕੀ ਹੁੰਦਾ ਵਾ ਕਿ ਹੂੰ
ਜੋਸ਼ੀ ਸਾਹਿਬ, ਮੇਰਾ ਕੁਐਸਚਨ ਲੈ ਲਓ ਕਿ ਮੇਰੇ ਦੀ ਧਰਮ ਦੀ ਜਿਹੜੀ ਖਿਲਾਫ ਜਿਹੜੇ ਆ ਚੀਜ਼ਾਂ ਹੋ ਰਹੀਆਂ ਨੇ, ਬੇਅਦਬੀ ਹੋ ਰਹੀਆਂ ਨੇ, ਲੱਖਾਂ ਦਰਖਾਸਤਾਂ ਦੇ ਦਿੱਤੀਆਂ ਗਈਆਂ ਨੇ, ਤੁਹਾਨੂੰ ਨਹੀਂ?
ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾਂ ਜਿਹੜੇ ਲਿਰਿਸਿਸਟ, ਜਿਹੜੇ ਸੰਗੀਤ ਜਿਹੜੇ ਲਿਖਦੇ ਰਾਈਟਰ ਹੈ, ਸਭ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਉਹ ਬੰਦੇ ਆ ਜਿਹੜੇ ਗਾਣਾ ਲਿਖਦੇ ਆ, ਕਿਉਂਕਿ ਗਾਣਾ ਲਿਖਦੇ ਆ, ਉਸ ਤੋਂ ਬਾਅਦ ਉਹ ਪ੍ਰੋਡਿਊਸਰ ਕੋਲ ਜਾਂਦਾ, ਡਾਇਰੈਕਟਰ ਕੋਲ ਜਾਂਦਾ, ਉਹ ਓਕੇ ਕਰਦਾ, ਉਸ ਤੋਂ ਬਾਅਦ ਸਿੰਗਰ ਦੀ ਚੋਇਸ ਹੁੰਦੀ ਹੈ ਕਿਹਨੂੰ ਇਹਨੂੰ ਸਿੰਗਿੰਗ ਕਰਨਾ ਵਾ। ਉਹਦਾ ਤੇ ਚਿ- ਉਹਦਾ ਤੇ ਚਿਹਰਾ ਆ ਗਿਆ। ਉਹ ਚਿਹਰੇ ਆਉਣ ਦੇ ਨਾਲ ਕੀ ਹੁੰਦਾ ਪਿਆ ਵਾ ਕਿ ਸਾਰਾ ਦਾ ਸਾਰਾ ਜਿਹੜਾ ਹੈਗਾ ਮਾਹੌਲ ਇੱਕ ਕ੍ਰੀਏਟ ਕੀਤਾ ਜਾਂਦਾ ਵਾ। ਬਟ ਮੇਨ ਜਿਹੜੇ ਮੁੱਦੇ ਵਾਲੇ ਬੰਦੇ ਪਿੱਛੇ ਹੈਗੇ ਆ, ਉਹ ਹੈਗੇ ਰਾਈਟਰ। ਰਾਈਟਰ ਜਦੋਂ ਦੇਖੋ, ਜਦੋਂ ਇਹ ਚੀਜ਼ਾਂ ਲਿਖਦੇ ਆ, ਸਭ ਤੋਂ ਪਹਿਲਾਂ ਪਰਚੇ ਉਹਨਾਂ ਦੇ ਦੇਣੇ ਚਾਹੀਦੇ ਆ। ਦੇਖੋ, ਸਟਰੈਂਥ ਜਿਹੜੀ ਹੈਗੀ ਹੈ, ਇੱਕ ਅਵੇਅਰਨੈਸ ਬਹੁਤ ਜ਼ਰੂਰੀ ਹੈ। ਮੇਰੇ ਖਿਆਲ ਨਾਲ ਜਦੋਂ ਦਾ ਹੁਣ ਧਰਮ ਦਾ ਕੰਮ ਸਾਰੇ ਪਾਸੇ, ਭਾਵੇਂ ਕਿਸੇ ਦਾ, ਭਾਵੇਂ ਸਿੱਖ ਧਰਮ ਹੈ ਚਾਹੇ ਹਿੰਦੂ ਧਰਮ ਹੈ, ਕੋਈ ਵੀ ਹੈ, ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਹੈ, ਸਾਰੇ ਬੰਦਿਆਂ ਨੂੰ ਚਾਹੀਦਾ ਵਾ ਕਿ ਉਹ ਇਕੱਠੇ ਮਿਲ ਕੇ ਜਿਹੜਾ ਹੈਗਾ ਵਾ ਆਪਣਾ ਕੰਮ ਕਰਨ ਔਰ ਸਾਡਾ ਸਾਥ ਦੇਣ ਨਾਲ, ਠੀਕ ਹੈ, ਜਿੱਥੇ ਸਾਡੀ ਲੋੜ ਹੈ ਆਪਾਂ ਉਹਨਾਂ ਨਾਲ ਖੜ੍ਹੇ ਹਾਂ। ਔਰ ਜਿੱਥੇ ਉਹ ਜਿੰਨੀ ਵਾਰੀ ਦੇਖੋ ਆ ਬਾਰ-ਬਾਰ ਤੁਸੀਂ ਪਰਚੇ ਦੀ ਗੱਲ ਕਰਦੇ ਪਏ ਹੋ, ਪਰਚਾ ਦੇ ਦਾਂਗੇ, ਉਹ ਆ ਕੇ ਬੇਲ ਲੈ ਲੈਣਗੇ, ਕਿਉਂਕਿ ਦੇਖੋ ਸਾਹਮਣਾ ਸਾਹਮਣਾ ਤੇ ਹੋਣਾ ਨਹੀਂ, ਉਹ ਨਾ ਤੇ ਉਹ ਕਹਿੰਦੇ ਜੇਲ੍ਹ ਜਾਣਾ,
ਭਾਜੀ ਫੇਰ ਤਾਂ ਇਹ ਇਹ ਐਪਲੀਕੇਸ਼ਨਾਂ ਆਉਂਦੀਆਂ ਨੇ।
ਨਾ ਤੇ ਉਹਨਾਂ ਨੇ ਜੇਲ੍ਹ ਜਾਣਾ ਵਾ, ਕਿਉਂਕਿ ਇੰਨੀ ਪਹੁੰਚ ਤੇ ਉਹਨਾਂ ਸਿਸਟਮ 'ਚ ਹੁੰਦੀ ਹੈ, ਕੋਈ ਐਂਟੀਸਪੇਟਰੀ ਬੇਲ ਲੈ ਲੇਗਾ, ਕਿਉਂਕਿ ਰੌਲਾ ਹੀ ਇੰਨਾ ਪੈ ਜਾਂਦਾ ਵਾ ਤੇ ਉਹਨਾਂ ਕੋਲੋਂ ਚੀਜ਼ ਪਹੁੰਚ ਜਾਂਦੀ ਹੈ ਕਿ ਹਾਂਜੀ ਉਹਨਾਂ 'ਤੇ ਪਰਚਾ ਦਰਜ ਹੋ ਗਿਆ, ਐਂਟੀਸਪੇਟਰੀ ਬੇਲ ਹੋ ਜਾਂਦੀ ਹੈ, ਤਾਂ ਕੁਛ ਪਤਾ ਲੱਗਦਾ। ਉਹ ਤੋਂ ਬਾਅਦ ਕੋਰਟ ਦੇ ਵਿੱਚ ਉਹ ਆਪਣਾ ਕੀ ਹੈਗਾ ਵਾ ਜਾਂਦੇ ਆ, ਜਿਹੜਾ ਵੀ ਬੰਦਾ ਆਉਂਦਾ ਉਹਨੂੰ ਟਾਈਮ ਨਹੀਂ ਦਿੰਦਾ, ਨਾ ਉਹ ਵਕੀਲ ਕਰ ਪਾਉਂਦਾ ਵਾ, ਸਰਕਾਰੀ ਵਕੀਲ ਹੁੰਦਾ, ਸੈਟਿੰਗ ਹੋ ਜਾਂਦੀ, ਕੰਮ ਖਤਮ ਹੋ ਜਾਂਦਾ।